ਅਗਰ ਤੁਸੀਂ ਵੀ ਐਕਸਰਸਾਈਜ਼ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਪੰਜਾਬੀ ਯੂਨੀਵਰਸਿਟੀ ਆ ਸਕਦੇ ਹੋ। ਯੋਗਾ, ਕੋਈ ਵੀ ਬਿਮਾਰੀ ਹੈ, ਯੋਗਾ ਸੇ ਯੋਗਾ। Thank you, thank you very much. ਤੇ ਸਾਡੀ ਤੇ ਸਾਡੀ ਟੀਮ ਹੈ ਜੀ, ਆ ਸਾਡੇ ਮਾਨਾ ਜੀ ਨੇ। ਮਾਨਾ ਵੀਰੇ, ਮਾਨਾ ਜੀ ਨੂੰ ਪੁੱਛ ਰਹੇ ਹਾਂ ਕਿਵੇਂ ਲੱਗਿਆ ਐਕਸਰਸਾਈਜ਼ ਕਰਕੇ। ਲੈ ਵੀ ਮਾਨੇ ਵੀਰੇ, ਕਿਵੇਂ ਲੱਗਿਆ ਐਕਸਰਸਾਈਜ਼ ਕਰਕੇ?
ਬਹੁਤ ਵਧੀਆ, ਬਹੁਤ ਵਧੀਆ ਜੀ।
ਵਧੀਆ ਲੱਗਿਆ?
ਬਹੁਤ ਵਧੀਆ।
ਚਲੋ ਜੀ, ਸਾਡੇ ਗੁਰਦੇਵ ਵੀਰ ਜੀ ਕੋਲ ਚੱਲੇ। ਹਾਂਜੀ ਗੁਰਦੇਵ ਵੀਰ ਜੀ, ਕਿਵੇਂ ਲੱਗਿਆ ਐਕਸਰਸਾਈਜ਼ ਕਰਕੇ?
ਬਹੁਤ ਵਧੀਆ ਜੀ, ਬਹੁਤ ਵਧੀਆ, ਆਨੰਦ ਆ ਗਿਆ।
ਲੋਕਾਂ ਨੂੰ ਕੀ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਕਹਿੰਦੇ ਵੀ ਸਾਡੀ ਪੰਜਾਬੀ ਯੂਨੀਵਰਸਿਟੀ 'ਚ ਜਿੰਨੇ ਵੀ ਲੋਕ ਸੁਣਨ ਵਾਲੇ ਜਾਂ ਸਾਡੀ ਵੀਡੀਓ ਦੇਖ ਰਹੇ ਨੇ, ਉਹ ਇੱਥੇ ਪਹੁੰਚੋ।
ਜੀ, ਤੇ ਸਤਪਾਲ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਮੈਂ ਤਾਂ ਬਹੁਤ ਦੇਰ ਤੋਂ ਆਉਂਦਾ ਸੀ, ਬਾਕੀ ਜਿਹੜਾ ਹੁਣ ਆਨੰਦ ਆਉਣ ਲੱਗਾ, ਇਹੋ ਜਿਹਾ ਕਦੇ ਨਹੀਂ ਆਇਆ।
ਇਹ ਗੱਲ ਬਿਲਕੁਲ ਸਹੀ ਹੈ ਜੀ। ਅਸੀਂ ਤਾਂ ਹੁਣ ਲੱਗੇ ਆਣ, ਪਰ ਸਾਡੇ ਸਤਪਾਲ ਜੀ ਕਾਫੀ ਦੇਰ ਤੋਂ ਆ ਰਹੇ ਨੇ ਤੇ ਇਹ ਠੰਡ ਦੇ ਵਿੱਚ, ਗਰਮੀਆਂ ਦੇ ਵਿੱਚ, ਮੀਂਹ ਪਵੇ, ਹਨੇਰੀ ਆਵੇ, ਪਰ ਇਹਨਾਂ ਦੀ ਗੈਰ ਹਾਜ਼ਰੀ ਕਦੇ ਨਹੀਂ ਲੱਗੀ। ਕਿਉਂ, ਤੁਸੀਂ ਕੀ- ਕਦੇ ਗੈਰ ਹਾਜ਼ਰੀ ਹੋਈ ਆ?
ਨਾ ਜੀ ਨਾ, ਕਦੇ ਨਹੀਂ ਹੋਈ। ਬਾਕੀ ਇਹ ਵੀ ਆਨੰਦ ਹੁਣ ਆਉਣ ਲੱਗਾ, ਪਹਿਲਾਂ ਆਨੰਦ ਨਹੀਂ ਸੀ ਆਉਂਦਾ।
ਅੱਛਾ, ਮਤਲਬ ਕਿ ਹੁਣ ਜ਼ੋਰ ਲੱਗਣ ਲੱਗ ਪਿਆ।
ਪੂਰਾ ਜੀ।
ਬਸ ਠੀਕ ਆ।
ਜਦੋਂ ਸੁਨੀਲ ਵੀਰ ਮਿਲਿਆ।
ਹਾਂਜੀ ਬੁੱਧਵਾਰ ਸਾਹਿਬ, ਉਹ ਕਿਵੇਂ ਲੱਗ ਰਿਹਾ ਜੀ?
ਲਓ।
ਅੱਛਾ, ਮੈਂ ਤੇ ਪ੍ਰੋਫੈਸ਼ਨਲ ਬੰਦਾ ਜੀ।
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਵਧੀਆ ਲੱਗਿਆ?
ਹਾਂਜੀ ਹਾਂ।
ਐਕਸਰਸਾਈਜ਼ ਕਰਦੇ ਨੂੰ ਕਿੰਨੀ ਦੇਰ ਹੋ ਗਈ?
ਹੋ ਗਏ ਜੀ, ਦੋ ਮਹੀਨੇ ਹੋ ਗਏ।
ਤੇ ਕਿੰਨਾ weight lose ਕਰਿਆ ਤੁਸੀਂ?
ਹਮ, ਚਾਰ ਕਿਲੋ ਜੀ।
ਕੋਈ ਬਿਮਾਰੀ ਠਮਾਰੀ ਤੋਂ ਆਰਾਮ?
ਬਿਲਕੁਲ ਆਰਾਮ ਹੈ।
ਫਰਕ ਹੈ ਨਾ?
ਹਾਂਜੀ।
ਲਓ ਜੀ, ਹੁਣ ਸਾਡਾ ਆਖਰੀ ਤੇ ਸਭ ਤੋਂ ਵਧੀਆ ਜਿਹੜਾ ਸਾਡਾ ਕੈਂਡੀਡੇਟ ਹੈ, ਆਓ ਇਹਦੇ ਨਾਲ ਵੀ ਗੱਲ ਕਰਦੇ ਹਾਂ। ਇਹ ਥੋੜਾ ਜਿਹਾ ਛੜਾ ਰਹਿ ਗਿਆ, ਥੋੜਾ ਜਿਹਾ ਛੜਾ ਹੈ ਵਿਚਾਰਾ, ਪਰ ਹਾਂ, ਕੋਈ ਰਿਸ਼ਤਾ ਹੋਵੇ ਕਿਸੇ ਕੋਲ ਜ਼ਰੂਰ ਕਰਾਇਓ, ਕਿਉਂਕਿ ਰੱਬ ਦਾ ਬੰਦਾ ਯਾਰ, ਬਿਲਕੁਲ ਰੱਬ ਨਾਲ ਲੱਗ ਕੇ ਰਹਿੰਦਾ ਤੇ ਦਰਵੇਸ਼ ਬੰਦਾ। ਤੇ ਨੋਨੇ ਜੀ, ਕੀ ਕਹਿਣਾ ਚਾਹੋਗੇ ਨੋਨਾ?
ਠੀਕ ਹੈ, ਵਧੀਆ।
ਵਧੀਆ ਤਾਂ ਹੈਗਾ। ਐਕਸਰਸਾਈਜ਼ ਕਰਕੇ ਕਿਵੇਂ ਲੱਗਦਾ?
ਬਹੁਤ ਵਧੀਆ ਲੱਗਦਾ।
ਵਧੀਆ ਲੱਗਦਾ।
ਹਾਂ।
ਤੇ ਆਪਣੇ ਪਿੰਡ ਵਾਲੇ ਬੰਦਿਆਂ ਨੂੰ ਕੀ ਕਹਿਣਾ?
ਤੇ ਸਾਰੇ ਆਇਆ ਕਰੋ।
ਸਾਰੇ ਆਇਆ ਕਰੋ।
ਹਾਂ।
ਬਿਲਕੁਲ ਬਿਲਕੁਲ। ਲੈ ਵੀ ਨੌਨਾ ਕਹਿੰਦਾ ਸਾਰੇ ਆਇਆ ਕਰੋ, ਤੇ ਜੇ ਕਿਸੇ ਨੂੰ ਕੁੜੀ ਮਿਲੇ ਕੋਈ ਵਧੀਆ ਇਹਦੇ ਕੱਦ ਕਾਠ ਦੀ ਤਾਂ ਜ਼ਰੂਰ ਰਿਸ਼ਤਾ ਕਰਾਇਓ। Thank you. ਤੇ ਬਾਕੀ ਸਾਡੀਆਂ ਐਕਸਰਸਾਈਜ਼ਾਂ ਕਿਵੇਂ ਲੱਗੀਆਂ, ਉਹ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।